ਕੱਿਛਿਲੇ ਦਿਨੀ ਖੱਬੇ ਰਾਜਪੂਤਾਂ ਵਿਖੇ ਗਰਾਊਂਡ ਵਿੱਚ ਖੇਡ ਦੌਰਾਨ ਜਿਹੜੀ ਗੋਲੀਬਾਰੀ ਹੋਈ ਸੀ ਗੋਲੀਬਾਰੀ ਦੌਰਾਨ 14 ਸਾਲ ਦਾ ਬੱਚਾ ਗੁਰਸੇਵਕ ਸਿੰਘ ਨੰਗਲੀ ਜਿਹੜਾ ਕਿ ਮਾਰਿਆ ਗਿਆ ਸੀਗਾ ਕੀ ਅੱਜ ਘਟਨਾ ਕਰਮ ਵਾਪਰਿਆ ਜੀ ਅੱਜ ਜਿਹੜੀ ਘਟਨਾ ਕਰਮ ਇਹ ਆ 8 3 25 ਨੂੰ ਖੱਬੇ ਰਾਜਪੂਤਾ ਪਿੰਡ ਦੇ ਵਿੱਚ ਫੁੱਟਬਾਲ ਦਾ ਮੈਚ ਸੀ ਗਰਾਊਂਡ ਦੇ ਵਿੱਚ ਉਹ ਜਦੋਂ ਸਾਰੀਆਂ ਟੀਮਾਂ ਨੇ ਕੰਪਲੀਟ ਹੋ ਗਏ ਮੈਚ ਤੇ ਸ਼ਾਮ ਨੂੰ ਆਪਣਾ ਇਨਾਮ ਵੰਡ ਸਮਾਰੋਹ ਚੱਲ ਰਿਹਾ ਸੀ ਤੇ ਉਥੇ ਇੱਕ ਇਸ ਪਿੰਡ ਦਾ ਗੁਰਪ੍ਰੀਤ ਸਿੰਘ ਫੌਜੀ ਆ ਜਿਹੜਾ ਫੌਜ ਦੇ ਵਿੱਚ ਸੀ ਉਹ ਵੀ ਚੰਗਾ ਪਲੇਅਰ ਆ ਉਹਨੂੰ ਪਿੰਡ ਵਾਲੀ ਟੀਮ ਨੇ ਉਹਨੂੰ ਬੁਲਾਇਆ ਸੀ ਉਹ ਆਪਣੇ ਉਥੋਂ ਫੌਜ ਦੇ ਵਿੱਚੋਂ ਛੁੱਟੀ ਲੈ ਕੇ ਇੱਥੇ ਆਇਆ ਸੀ ਇਸੇ ਹੀ ਪਿੰਡ ਦਾ ਇੱਕ ਅਮਰ ਹੈਗਾ ਇਹ ਦੋਨੇ ਪਹਿਲਾਂ ਕਿਤੇ ਇਕੱਠੇ ਇਕ ਪੜਦੇ ਵੀ ਰਹੇ ਆ ਆਪਸ ਵਿੱਚ ਇਹਨਾਂ ਦੀ ਕੋਈ ਪੁਰਾਣੀ 5-7 ਸਾਲ ਪਹਿਲਾਂ ਦੀ ਕੋਈ ਆਪਸੀ ਟੁੱਟ ਟਟਿਆ ਸੀ ਇੱਕ ਦੂਜੇ ਨੂੰ ਤੇ ਉਹ ਉਹਦੇ ਮਨ ਦੇ ਵਿੱਚ ਸੀਗਾ ਵੀ ਮੈਂ ਇਹਨੂੰ ਸਭ ਕੁਝ ਸਿਖਾਉਣਾ ਉਹਨੇ ਕੀ ਕੀਤਾ ਇਹ ਬੰਦੇ ਹਾਇਰ ਕਰਕੇ ਅਮਰ ਨੇ ਜੋ ਕਿ ਅੱਜ ਦੀ ਡੇਟ ਚੋਂ ਬਾਹਰ ਹੈਗਾ ਤੇ ਉਹਨੇ ਬੰਦੇ ਹਾਇਰ ਕਰਕੇ ਇਹਨਾਂ ਤੇ ਫਾਇਰਿੰਗ ਕਰਵਾਈ। ਇਹ ਜਿਹਦੇ ਨਾਲੇ ਗੁਰਪ੍ਰੀਤ ਵੀ ਇੰਜਰਡ ਹੋਇਆ ਸੀ ਜਿਹੜਾ ਫੌਜ ਚਾ ਮੁੰਡਾ ਤੇ ਇਹ ਨਾਲ ਹੀ ਉਹਦੇ ਲਾਗੇ ਖੜਾ ਸੀਗਾ ਗੁਰਸੇਵਕ ਸਿੰਘ। ਇਹ 14-15 ਸਾਲ ਦਾ ਸੀ ਨੰਗਲੀ ਪਿੰਡ ਪਿੰਦਾ ਸਾਡੇ ਮਹਿਤੇ ਥਾਣੇ ਦੇ ਵਿੱਚ ਹੀ ਤੇ ਤਿੰਨ ਭਰਾਵਾਂ ਦਾ ਤਿੰਨਾ ਭੈਣਾਂ ਦਾ ਕੱਲਾ-ਕੱਲਾ ਭਰਾ ਸੀ। ਉਹਦੀ ਮੌਕੇ ਤੇ ਹੀ ਇੱਥੇ ਇੰਜਰਡ ਹੋ ਗਿਆ ਸੀ ਤੇ ਡੈਥ ਹੋ ਗਈ ਸੀ ਗੋਲੀ ਲੱਗਣ ਦੇ ਨਾਲ। ਉਹਦੇ ਵਿੱਚ ਅਸੀਂ ਪਰਚਾ ਰਜਿਸਟਰਡ ਕੀਤਾ ਸੀ। ਪਰਚਾ ਰਜਿਸਟਰਡ ਕਰਨ ਤੋਂ ਜਿਹੜਾ ਮੇਨ ਸੀਗਾ ਮੋਟਰਸਾਈਕਲ ਚਲਾਉਣ ਵਾਲਾ ਤਾਂ ਅਸੀਂ ਪਹਿਲੇ ਰਾਉਂਡ ਅਪ ਕਰ ਲਿਆ। ਇਹ ਸੀਗਾ ਕਰਨ ਇਸ ਚੂਵੰਡਾ ਦੇਵੀ ਦਾ ਰਹਿਣ ਵਾਲਾ ਇਹ ਇਹ ਇਹਨੂੰ ਅਸੀਂ ਨਾਮਜ਼ਦ ਕੀਤਾ ਸੀ ਤੇ ਅੱਜ ਇਹ ਇਨਫੋਰਮੇਸ਼ਨ ਐਸਐਚਓ ਸਾਹਿਬ ਨੂੰ ਮਿਲੀ ਸੀ ਮੈਨੂੰ ਕਿ ਇਹ ਅਮਰਦੀ ਮਾਤਾ ਵੀ ਜਿਹੜੀ ਹੈ ਇਸ ਕੰਮ ਦੇ ਵਿੱਚ ਇਨਵੋਲ ਸੀ ਉਹ ਅਸੀਂ ਰੈਸਟ ਪਾ ਕੇ ਅੰਦਰ ਭੇਜੀ ਹੈ ਜੇਲ੍ਹ ਦੇ ਵਿੱਚ ਉਹਦੀ ਜ਼ਮਾਨਤ ਦੇ ਲਈ ਕੋਈ ਕਾਗਜ਼ ਪੱਤਰ ਲੈਣ ਆਇਆ ਸੀ ਉਹ ਇਨਫੋਰਮੇਸ਼ਨ ਮਿਲੀ ਇਹਨਾਂ ਨੇ ਫਿਰ ਖੱਬਿਆਂ ਤੋਂ ਬੋਝੇ ਨੂੰ ਜਿਹੜਾ ਜਾਂਦਾ ਰਸਤਾ ਇਹਦੇ ਤੇ ਨਾਕਾ ਲਾਇਆ ਸੀ ਤੇ ਸ਼ਾਮੀ 7:00 ਵਜੇ ਜਦੋਂ ਥੋੜਾ ਨਿਰਾਜਾ ਹੋ ਗਿਆ ਤੇ ਇੱਕ ਮੋਟਰਸਾਈਕਲ ਇਧਰੋਂ ਆਇਆ ਇਹਨਾਂ ਨੂੰ ਰੋਕਿਆ ਇਹ ਸਾਡੇ ਮਲਾਜ਼ਮ ਦੂਰ ਉੱਥੇ ਖੜੇ ਸੀ ਲੇਕਿਨ ਇਹਨਾਂ ਨੇ ਉਹਦੇ ਉੱਪਰ ਤੇਜ਼ ਕਰਕੇ ਅੱਗੇ ਲੰਘਿਆ ਪਰ ਅਗਲੇ ਮਲਾਜ਼ਮ ਅੱਗੇ ਹੋ ਗਏ ਇਹਨੇ ਨਾਲ ਹੀ ਇੱਥੇ ਮੋਡ ਤੇ ਮੋਟਰਸਾਈਕਲ ਆਪਣਾ ਸੋਟਿਆ ਸਪਲੈਂਡਰ ਬਿਨਾ ਨੰਬਰ ਤੋਂ ਸੋਟ ਕੇ ਸਾਰੀ 9mm ਦਾ ਪਿਸਤਲ ਉਹਦੇ ਨਾਲ ਇਹਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਅੱਗੋਂ ਇਹਨਾਂ ਨੇ ਵਾਰਨਿੰਗ ਵੀ ਦਿੱਤੀ ਪਰ ਉਹਨੇ ਫਿਰ ਵੀ ਤਿੰਨ ਫਾਇਰ ਜਿਹੜੇ ਆ ਇਸ ਸਾਡੀ ਟੀਮ ਦੇ ਉੱਤੇ ਕੀਤੇ ਪਰ ਚਲੋ ਬਚਾਅ ਹੋ ਗਿਆ ਸਾਡੇ ਸਾਰੇ ਐਸਐਚਓ ਸਾਹਿਬ ਚੌਂਕੀ ਇੰਚਾਰ ਇਹਨਾਂ ਨੇ ਆਪਣੇ ਬਚਾ ਲਈ ਫਿਰ ਚੌਂਕੀ ਇੰਚਾਰ ਨੇ ਆਪਣੇ ਦੋ ਫਾਇਰ ਕੀਤੇ ਇੱਕ ਉਹਦੇ ਲੱਤ 'ਚ ਲੱਗਾ ਸੱਜੀ 'ਚ ਤੇ ਇੱਕ ਮੋਟਰਸਾਈਕਲ 'ਤੇ ਲੱਗਾ ਡਿੱਗੇ ਪਏ ਤੇ ਰਾਉਂਡ ਅਪ ਕਰ ਲਿਆ ਇਹਨੂੰ ਇੰਜਰਡ ਹੋਏ ਨੂੰ ਅਸੀਂ ਆਪਣੀ ਟੀਮ ਦੇ ਨਾਲ ਐਂਬੂਲੈਂਸ ਬੁਲਾ ਕੇ ਤੇ ਬਾਬੂ ਕ ਵਾਲਾ ਸਾਹਿਬ ਭੇਜ ਦਿੱਤਾ ਹਸਪੀਟਲ ਇਹ ਮਤਲਬ ਇਹੀ ਹੈ ਇਹ ਇਹ ਸਾਡਾ ਹੁਣ ਪੂਰੇ ਦਾ ਪੂਰਾ ਕੇਸ ਜਿਹੜਾ ਟਰੇਸ ਹੋ ਗਿਆ ਜੀ ਇਹ ਇਹਦੇ ਵਿੱਚ ਸਰ ਹੋਰ ਵੀ ਕੋਈ ਨਾਮ ਜਦ ਹੈਗਾ ਬਾਕੀ ਕੀ ਅਜੇ ਬਾਕੀ ਹੁਣ ਇਹਦੇ ਤੋਂ ਗਾਹ ਪੁੱਛਾਂਗੇ ਵੀ ਕੌਣ ਕੌਣ ਬੰਦਾ ਹੈਗਾ ਉਦਾਂ ਤਾਂ ਇਹਦੇ ਵਿੱਚ ਅਮਰ ਹੈਗਾ ਉਦੀ ਮਾਤਾ ਸੀ ਉਹ ਅਸੀਂ ਅਰੈਸਟ ਕਰ ਲਏ ਆ ਹੋਰ ਬੰਦੇ ਜਿਹੜੇ ਸੀ ਸਾਰੇ ਅਰੈਸਟ ਹੋ ਚੁੱਕੇ ਆ ਹੁਣ ਅਗਲੀ ਗਾਂਹ ਦੀ ਪੁੱਛ ਗਿਛ ਤੇ ਇਹ ਦੱਸੂਗਾ ਕਿਉਂਕਿ ਮੇਨ ਸ਼ੂਟਰ ਇਹ ਸੀ ਗੋਲੀਆਂ ਉਸ ਦਿਨ ਇਹਨੇ ਮਾਰੀਆਂ ਸੀ ਠੀਕ ਹੈ ਧੰਨਵਾਦ